ਸੋ ਅਨੰਦਪੁਰ ਸਾਹਿਬ ਦੇ ਵਿੱਚ ਬੇਦਾਵਾ ਨਹੀਂ ਸੀ ਦਿੱਤਾ ਗਿਆ। ਜੋ ਅਨੰਦਪੁਰ ਸਾਹਿਬ ਦੇ ਵਿੱਚ ਦੁਨੀ ਚੰਦ ਨੇ ਗਲਤੀ ਕੀਤੀ ਸੀ, ਜਿਹੜੇ ਲੋਕ ਦੁਨੀ ਚੰਦ ਦੇ ਨਾਲ 200 ਆਦਮੀ ਭੱਜ ਕੇ ਆਇਆ ਸੀ, ਸੋ ਉਹਨਾਂ ਨੂੰ ਲਾਹਨਤਾਂ ਘਰਾਂ ਵਿੱਚ ਆਇਆਂ ਨੂੰ ਪਈਆਂ ਹਨ। ਉਹ ਪ੍ਰਸੰਗ ਵੀ ਨਾਲ ਹੀ ਹੈ। ਮਝੈਲਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਬੇਦਾਵਾ ਨਹੀਂ ਦਿੱਤਾ, ਅੱਜ ਹੀ ਬੇਦਾਵਾ ਦੇ ਰਹੇ ਨੇ ਔਰ ਅੱਜ ਹੀ ਸ਼ਾਮ ਨੂੰ ਦਿਨ ਡੁੱਬਣ ਤੋਂ ਪਹਿਲਾਂ ਪਹਿਲਾਂ ਹੀ ਪੜਵਾ ਲੈਣਾ ਹੈ। ਅੱਜ ਲੜਨ ਦੀ ਵੀ ਕੋਈ ਲੋੜ ਨਹੀਂ, ਕੋਈ ਤਲਵਾਰ ਨਹੀਂ ਚੱਕਣੀ ਪੈਂਦੀ, ਹੋਰ ਕੋਈ ਮੁਕਾਬਲਾ ਨਹੀਂ ਕਰਨਾ ਪੈਂਦਾ, ਕੋਈ ਔਕੜ ਬਿਪਤਾ ਨਹੀਂ, ਪਰ ਅੱਜ ਫਿਰ ਵੀ ਸਿੱਖੀ ਨੂੰ ਬੇਦਾਵਾ ਦਿੱਤਾ ਜਾ ਰਿਹਾ ਹੈ,
ਲਾਖੋਂ ਲਸ਼ਕਰ ਠਾਨਤ ਜੰਗ।
ਕਿਉਂਕਿ ਲੱਖਾਂ ਦੀ ਗਿਣਤੀ ਵਿੱਚ ਲਸ਼ਕਰ ਚੜ੍ਹ ਕੇ ਬੜਾ ਭਾਰੀ ਜੰਗ ਕਰਦਾ ਹੈ ਤੁਰਕਾਂ ਦਾ।
ਪ੍ਰੇਮੀ ਸਿੱਖ ਹੋਏ ਤਬ ਤਿਆਰ।
ਖਾਲਸਾ ਜੀ, ਇਹ ਗੱਲ ਨਾਲ ਚੇਤੇ ਰੱਖਣ ਵਾਲੀ ਹੈ, ਪ੍ਰੇਮੀ ਸਿੱਖ ਵੀ ਨਾਲ ਤਿਆਰ ਹੋਏ ਨੇ। ਇਹ ਸਲਾਹ ਜਿਹੜੀ ਕੀਤੀ ਹੈ ਰਾਜਨੀਤਿਕ ਪੰਚਾਇਤਾਂ ਨੇ ਕੀਤੀ ਹੈ, ਪਰ ਪ੍ਰੇਮੀ ਸਿੱਖ ਨਾਲ ਤਿਆਰ ਹੋਏ ਨੇ। ਭਾਈ ਮਹਾ ਸਿੰਘ ਵਰਗੇ ਯੋਧੇ, ਮਾਤਾ ਭਾਗ ਕੌਰ ਵਰਗੀਆਂ ਜਿਹੜੀਆਂ ਹਨ, ਉਹ ਮਾਤਾਵਾਂ ਨਾਲ ਤਿਆਰ ਹੋਏ ਹਨ।
ਗੁਰਸਨ ਮਿਲਬੇ ਇੱਛਾ ਧਾਰ।
ਸਤਿਗੁਰੂ ਜੀ ਦੇ ਨਾਲ ਮਿਲਣ ਦੀ ਇੱਛਾ ਇਹਨਾਂ ਨੇ ਕੀਤੀ ਹੈ ਤੇ ਉਹਨਾਂ ਨੇ ਮਤਾ ਪਾਸ ਕੀਤਾ ਕਿ ਅਸੀਂ ਸਤਿਗੁਰੂ ਜੀ ਜਾ ਕੇ ਕਹਾਂਗੇ, ਇਹ ਤਾਂ ਬੇਨਤੀ ਸਾਡੀ ਪ੍ਰਵਾਨ ਕਰ ਲਈ ਤਾਂ ਚੰਗਾ, ਨਹੀਂ ਤਾਂ ਅਸੀਂ ਕਹਿ ਦਿਆਂਗੇ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਇਹ ਮਤਾ ਪਕਾ ਕੇ ਇੱਥੋਂ ਤੁਰੀਆਂ ਨੇ ਪੰਚਾਇਤਾਂ, ਪਰ ਪ੍ਰੇਮੀ ਸਿੱਖ ਕੇਵਲ ਗੁਰੂ ਕੇ ਦਰਸ਼ਨਾਂ ਦੀ ਇੱਛਾ ਧਾਰ ਕੇ ਨਾਲ ਹੀ ਚੱਲੇ ਹਨ।
ਗੁਰਸਨ ਮਿਲਬੇ ਇੱਛਾ ਧਾਰ।
ਸਤਿਗੁਰੂ ਜੀ ਦੇ ਨਾਲ ਮਿਲਣ ਦੀ ਇੱਛਾ ਕਰਕੇ
ਗ੍ਰਾਮ ਗ੍ਰਾਮ ਤੇ ਇਕ ਨਰ ਆਰ।
ਸੋ ਪਿੰਡਾਂ ਪਿੰਡਾਂ ਵਿੱਚੋਂ ਇੱਕ ਇੱਕ ਆਦਮੀ ਹੋਰ ਨਾਲ ਆਇਆ, ਇੱਕ ਇੱਕ ਤਾਂ ਪੰਚਾਇਤ ਦਾ ਨਾ, ਤੇ ਇੱਕ ਇੱਕ ਆਦਮੀ ਨਾਲ ਪ੍ਰੇਮੀ ਵੀ ਤੁਰਿਆ ਹੈ ਪਿੰਡਾਂ ਪਿੰਡਾਂ ਤੋਂ।
ਚੱਲਨ ਹੇਤ ਮਿਲ ਕਰ ਤਿਸ ਠੌਰ।
ਸੋ ਚੱਲਣ ਵਾਸਤੇ ਤੇ ਸਥਾਨ ਤੇ ਇਹ ਸਾਰੇ ਇਕੱਠੇ ਹੋਏ ਮਿਲੇ ਹਨ।
ਇਮ ਕਹੈ ਆਗੇ ਕਿਤਕ ਸਿਧਾਏ।
ਇਉਂ ਕਹਿ ਕੇ ਕਿਤਨਾ ਅੱਗੇ ਚਲੇ ਗਏ।
ਮਦਰ ਦੇਸ਼ ਕੇ ਸਿੱਖ ਤਬ ਆਏ।
ਇੱਥੇ ਖਾਲਸਾ ਜੀ ਇਹ ਮਾਝੇ ਦੀਆਂ ਪੰਚਾਇਤਾਂ ਤੇ ਨਾਲ ਪ੍ਰੇਮੀ ਸਿੱਖ ਇੱਥੇ ਆਏ ਹਨ, ਮੁਕਤਸਰ ਸਾਹਿਬ ਦੇ ਕੋਲ ਆਏ ਹਨ।
ਹਾਥ ਜੋਰ ਗੁਰ ਫਤਿਹ ਬੁਲਾਈ।
ਹੱਥ ਜੋੜ ਕਰਕੇ ਸਤਿਗੁਰੂ ਜੀ ਨੂੰ ਫਤਿਹ ਬੁਲਾਉਣਾ ਕੀਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਚੌਪਈ ਇਹ ਵਿਚਾਰ ਕਰ ਲਿਖਿਓ ਬੇਦਾਵਾ।
ਇਉਂ ਵਿਚਾਰ ਕਰਕੇ ਪੰਚਾਇਤਾਂ ਨੇ, ਰਾਜਨੀਤਿਕ ਬੰਦਿਆਂ ਨੇ ਬੇਦਾਵਾ ਲਿਖਿਆ। ਰਾਜਨੀਤਿਕ ਬੰਦੇ ਦੇ ਵਿੱਚ ਧਰਮ ਬਹੁਤ ਥੋੜਾ ਹੁੰਦਾ ਹੈ।
ਗੁਰੂ ਲਿਖਾਏ ਜੇ ਮਹਿ ਪਾਵਾ।
ਸਤਿਗੁਰੂ ਜੀ ਨੇ ਲਿਖਾ ਕਰਕੇ ਆਪਣੀ ਜੇਬ ਵਿੱਚ ਪਾ ਲਿਆ। ਜਿਹੜੇ ਕਹਿੰਦੇ ਨੇ ਅਨੰਦਪੁਰ ਸਾਹਿਬ ਬੇਦਾਵਾ ਲਿਖ ਕੇ ਦਿੱਤਾ, ਮਹਾਰਾਜ ਸਾਹਿਬ ਦਾ ਜੋੜਾ ਨਾ ਰਿਹਾ, ਮਹਾਰਾਜ ਦੇ ਆਪਣੇ ਬਸਤਰ ਫਟ ਗਏ, ਪਰ ਉਹ ਜੇਬ ਵਿੱਚ ਸੰਭਾਲ ਕੇ ਕਾਗਜ਼ ਰੱਖਿਆ, ਉਹ ਬਿਲਕੁਲ ਗਲਤ ਹੈ। ਖਾਲਸਾ ਤਵਾਰੀਖ ਪੜ੍ਹ ਕੇ ਵੇਖ ਲਓ, ਇਹ ਪੜ੍ਹ ਕੇ ਵੇਖ ਲਓ, ਕੋਈ ਇਤਿਹਾਸ ਪੜ੍ਹ ਕੇ ਵੇਖ ਲਓ, ਮਝੈਲਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਬੇਦਾਵਾ ਨਹੀਂ ਦਿੱਤਾ, ਅੱਜ ਹੀ ਬੇਦਾਵਾ ਦੇ ਰਹੇ ਨੇ ਔਰ ਅੱਜ ਹੀ ਸ਼ਾਮ ਨੂੰ ਦਿਨ ਡੁੱਬਣ ਤੋਂ ਪਹਿਲਾਂ ਪਹਿਲਾਂ ਹੀ ਪੜਵਾ ਲੈਣਾ ਹੈ। ਸੋ ਸਤਿਗੁਰੂ ਜੀ ਨੇ ਇਹ ਜੇਬ ਵਿੱਚ ਇਹ ਕਾਗਜ਼ ਲਿਖਵਾ ਕੇ ਪਾ ਲਿਆ, ਪਰ ਸਤਿਗੁਰੂ ਜੀ ਨੇ ਨਹੀਂ ਲਿਖਿਆ ਕਿ ਅਸੀਂ ਤੁਹਾਡੇ ਗੁਰੂ ਨਹੀਂ। ਇਹ ਭਾਈ ਮਹਾ ਸਿੰਘ ਜਦੋਂ ਬਖਸ਼ਾਵੇਗਾ ਉਸ ਮੌਕੇ ਤੇ ਮਹਾਰਾਜ ਇਹ ਬਚਨ ਚੇਤੇ ਕਰਾਉਣਗੇ। ਸੋ ਇਹ ਲਿਖਵਾ ਕਰਕੇ ਆਪਣੀ ਜੇਬ ਵਿੱਚ ਸਤਿਗੁਰੂ ਜੀ ਨੇ ਕਾਗਜ਼ ਪਵਾ ਲਿਆ।
ਜੇ ਜੇ ਸਿਦਕੀ ਗੁਰਸਿੱਖ ਪਿਆਰੇ,
ਜਿਹੜੇ ਜਿਹੜੇ ਸਿਦਕੀ ਸੀ ਭਾਈ ਨਾਲ ਦਰਸ਼ਨ ਕਰਨ ਵਾਸਤੇ ਆਏ ਸੀ, ਜਿਹੜੇ ਗੁਰੂ ਕੇ ਪਿਆਰੇ ਸਨ, ਸਿਦਕੀ ਸਿੰਘ ਸਨ ਭਾਈ ਮਹਾਂ ਸਿੰਘ ਵਰਗੇ, ਸੋ ਗੁਰੂ ਕੇ ਪਿਆਰੇ,
ਭਇਓ ਕਸ਼ਟ ਤਿਨ ਕੇ ਮਨ ਭਾਰੇ।
ਉਹਨਾਂ ਦੇ ਮਨ ਦੇ ਵਿੱਚ ਬੜਾ ਭਾਰੀ ਕਸ਼ਟ ਹੋਇਆ, ਬੜਾ ਭਾਰੀ ਦੁੱਖ ਹੋਇਆ ਕਿ ਇਹ ਇਹਨਾਂ ਨੇ ਕੀ ਕੀਤਾ,
ਬਹੁਤ ਬੁਰਾ ਕਾਰਜ ਇਹ ਭਇਓ, ਲੋਕ ਪਰਲੋਕ ਖੋਏ ਸਭ ਲਇਓ।
ਇਹ ਤਾਂ ਬੜਾ ਭਾਰੀ ਬੁਰਾ ਕਾਰਜ ਹੋਇਆ। ਅਸੀਂ ਤਾਂ ਲੋਕ, ਇਹ ਲੋਕ ਵੀ ਤੇ ਪਰਲੋਕ ਵੀ ਸਾਰਾ ਆਪਣਾ ਗਵਾ ਲਿਆ, ਨਸ਼ਟ ਕਰ ਲਿਆ।
ਸ੍ਰੀ ਸਤਿਗੁਰ ਭੀ ਭਏ ਉਦਾਸ।
ਸ੍ਰੀ ਸਤਿਗੁਰੂ ਸੱਚੇ ਪਾਤਸ਼ਾਹ ਵੀ ਉਪਰਾਮ ਹੋ ਗਏ। ਸੋ ਇਸ ਮੌਕੇ ਤੇ ਭਾਈ ਮਹਾਂ ਸਿੰਘ ਨੇ ਉਸ ਵੇਲੇ ਖੰਡਾ ਲੈ ਕੇ ਲਕੀਰ ਖਿੱਚਣੀ ਹੈ ਕਿ ਆਓ ਭਾਈ ਆਪਾਂ ਸਤਿਗੁਰੂ ਜੀ ਤੋਂ ਬੇਮੁਖ ਹੋ ਕੇ ਨਹੀਂ ਮਰਨਾ। ਜਿਹੜੇ ਬੇਦਾਵਾ ਦੇ ਗਏ ਹਨ ਰਾਜਨੀਤਿਕ ਬੰਦੇ, ਇਹਨਾਂ ਨੂੰ ਜਾਣਦੇ ਹੋ। ਸੋ ਜਿਨ੍ਹਾਂ ਨੂੰ ਆਪਣਾ ਘਰ ਨਹੀਂ ਪਿਆਰਾ, ਧੀਆਂ ਪੁੱਤਰ ਨਹੀਂ ਪਿਆਰੇ, ਕੇਵਲ ਗੁਰੂ ਕੀ ਸਿੱਖੀ ਪਿਆਰੀ ਹੈ, ਜਿਨ੍ਹਾਂ ਨੂੰ ਜਾਨ ਵੀ ਪਿਆਰੀ ਨਹੀਂ, ਉਹ ਇਸ ਲਕੀਰ ਤੋਂ ਅੱਗੇ ਨਿਕਲੋ ਔਰ ਸਤਿਗੁਰੂ ਜੀ ਦੇ ਪਾਸੋਂ ਅੱਜ ਹੀ ਇਹ ਬੇਦਾਵਾ ਜਿਹੜਾ ਇਹ ਕਾਲੀ ਸਿਆਹੀ ਨਾਲ ਲਿਖ ਕੇ ਦਿੱਤਾ ਹੈ, ਉਹ ਆਪਣੇ ਸਿਰ ਦੇ ਕੇ ਖੂਨ ਦੇ ਨਾਲ ਉਹ ਅੱਜ ਬੇਦਾਵਾ ਪੜਵਾਉਣਾ ਹੈ। ਮਾਤਾ ਭਾਗ ਕੌਰ ਜੀ ਨੇ ਵੀ ਵੰਗਾਰਨਾ ਹੈ ਕਿ ਪੁੱਤਰੋ ਕਿੱਧਰ ਜਾਂਦੇ ਹੋ, ਬੇਮੁਖ ਨਾ ਹੋਵੋ। ਸੋ ਅੱਗੇ ਕੱਲ੍ਹ ਨੂੰ ਜੰਗ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮੁਕਤਸਰ ਸਾਹਿਬ ਦਾ ਕੱਲ੍ਹ ਨੂੰ ਜੰਗ ਆਰੰਭ ਹੋਵੇਗਾ। ਜਿਵੇਂ ਇਹ ਸਿੰਘ ਜੰਗ ਕਰਕੇ ਸਤਿਗੁਰੂ ਜੀ ਦੇ ਪਾਸੋਂ ਟੁੱਟੀ ਗੰਢਾਉਣਗੇ, ਉਹ ਪ੍ਰਸੰਗ ਖਾਲਸਾ ਜੀ ਆ ਰਿਹਾ ਹੈ।